ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ? ਤੁਹਾਨੂੰ ਪਤਾ ਹੀ ਹੋਗਾ। ਤੇ ਇੱਕ ਜਿਹੜੇ ਆਪਾਂ ਤਿੰਨ ਨਰ ਤੇ ਇੱਕ ਜਾਵਾ ਦਾ ਪੇਅਰ ਲਿਆਤਾ ਸੀ, ਤੇ ਉਹ ਆਪਾਂ ਰਿਲੀਜ਼ ਕਰਨ ਲੱਗੇ ਅੱਜ ਜਾਵਾ ਨੂੰ। ਜਿਹੜਾ ਜਾਵਾ ਦਾ ਨਵਾਂ ਪੇਅਰ ਆ, ਉਹਨੂੰ ਨਵੀਂ ਕਲੋਨੀ ਦੇ ਵਿੱਚ ਸ਼ਿਫਟ ਕਰਾਂਗੇ ਜਾਵਾ ਵਾਲੀ 'ਚ। ਤੇ ਜਿਹੜੇ ਤਿੰਨ ਨਰ ਨੇ ਇਹ 'ਚ ਬਈ ਰੇਨਬੋ ਦੇ, ਤੁਸੀਂ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਦੇਖੋ ਆਹ ਕੁਆਲਿਟੀ ਆ ਬਈ, ਦੇਖੋ ਕਿੰਨੀ ਸੋਹਣੀ ਕੁਆਲਿਟੀ ਆ ਰੇਨਬੋ ਦੀ। ਤੇ ਦੋ ਇਹ ਇੱਕ ਆਹ ਦੇਖੋ ਗ੍ਰੇ ਕਲਰ 'ਚ ਰੇਨਬੋ ਕਿੰਨਾ ਸੋਹਣਾ, ਇਹ ਯੈਲੋ 'ਚ ਆ ਗਿਆ ਥੋੜ੍ਹਾ ਜਿਹਾ ਜਿਹੜਾ ਫਰੰਟ 'ਤੇ ਬੈਠਾ। ਤੇ ਆਹ ਜਾਵਾ ਦਾ ਪੇਅਰ ਆ ਬਈ, ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇਹਨਾਂ ਨੂੰ ਕਰਦੇ ਹਾਂ ਕੇਜ 'ਚ ਰਿਲੀਜ਼, ਨਾ ਕਲੋਨੀ 'ਚ ਰਿਲੀਜ਼, ਸੌਰੀ ਕਲੋਨੀ 'ਚ ਰਿਲੀਜ਼ ਕਰਦੇ ਇਹਨਾਂ ਨੂੰ, ਕਲੋਨੀ ਛੱਡਦੇ ਹਾਂ ਤੇ ਇਹਨਾਂ ਦਾ ਦੇਖਦੇ ਹਾਂ ਰਿਐਕਸ਼ਨ ਕੀ ਕਰਦੇ ਨੇ, ਕਿਹੜੀ ਐਕਟੀਵਿਟੀ ਕਰਦੇ ਨੇ ਇਹ। ਤੇ ਜਾਵਾ ਨੂੰ ਛੱਡਦੇ ਹਾਂ ਆਪਣੀ ਨਿਊ ਕਲੋਨੀ 'ਚ, ਜਾਵਾ ਵਾਲੀ 'ਚ, ਇਹ 'ਚ ਛੱਡਦੇ ਹਾਂ ਬਾਈ। ਤੇ ਇੱਕ ਪੇਅਰ ਆਪਾਂ ਨੇ ਛੱਡ ਰੱਖਿਆ ਪਹਿਲਾਂ ਵਾਲਾ ਆਪਣਾ, ਤੇ ਇੱਕ ਨਵਾਂ ਪੇਅਰ ਲਿਆਤਾ ਵਾਈਟ 'ਚ ਮੇਲ ਆ ਤੇ ਸਿਲਵਰ ਪਾਈਡ ਫੀਮੇਲ ਆ। ਸਿਲਵਰ ਪਾਈਡ ਆ, ਦੇਖੋ ਕਿੰਨੀ ਸੋਹਣੀ ਫੀਮੇਲ ਆ ਇਹ। ਤੇ ਇਹ ਵੀ ਆਪਣੀ ਸਿਲਵਰ ਪਾਈਡ ਵੀ ਆ ਬਈ, ਆ ਦੇਖੋ ਇਹ ਥੋੜ੍ਹੀ ਜਿਹੀ ਘੱਟ ਆ, ਉਹ ਕੁਛ ਜ਼ਿਆਦਾ ਹੀ ਪਾਈਡ ਆ, ਦੇਖੋ ਇਹ ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ। ਤੇ ਆਪਾਂ ਕੋਕਟੇਲ ਦਾ ਇੱਧਰ ਦੇਖੋ, ਹੁਣ ਇਹ 'ਤੇ ਜਾਲੀ ਲਾਤੀ ਮੱਛਰਦਾਨੀ ਆਪਾਂ। ਹੁਣ ਇਹ ਬਰੀਡਿੰਗ ਨੂੰ ਤਿਆਰ ਨੇ ਬਾਈ, ਕਰਨਗੇ ਹੁਣ ਬਰੀਡਿੰਗ, ਕਿਉਂਕਿ ਮੌਸਮ ਬਹੁਤ ਠੰਡਾ ਹੋ ਰਿਹਾ। ਤੇ ਅੱਜ ਤੁਹਾਨੂੰ ਬਾਹਰੋਂ ਵੀ ਮੌਸਮ ਦਿਖਾਨਾ, ਮੀਂਹ ਪੈ ਰਿਹਾ ਦੇਖੋ ਬਾਈ, ਝੜੀ ਲਾ ਰੱਖਿਆ ਰੱਬ ਨੇ, ਦੇਖੋ ਆਹ ਦੇਖੋ ਮੌਸਮ ਪੂਰਾ ਬਹੁਤ ਸੋਹਣਾ ਹੋ ਰਿਹਾ ਮੌਸਮ, ਤੇ ਝੜੀ ਲਾ ਰੱਖਿਆ, ਹਲਕਾ ਹਲਕਾ ਮੀਂਹ ਪੈ ਰਿਹਾ ਤੇ ਤੁਸੀਂ ਦੇਖ ਸਕਦੇ ਹੋ। ਤੇ ਆਇਓ ਫਿਰ ਅੰਦਰ ਚੱਲਦੇ ਹਾਂ, ਅੰਦਰ ਗੱਲ ਕਰਦੇ ਹਾਂ ਆਪਾਂ, ਆਪਣੇ ਟੌਪਿਕ 'ਤੇ ਗੱਲ ਕਰਦੇ ਹਾਂ। ਜਾਵਾ ਨੂੰ ਨਿਊ ਕਲੋਨੀ ਛੱਡਦੇ ਹਾਂ, ਨਿਊ ਪੇਅਰ ਨੂੰ, ਤੇ ਵਾਈਟ ਦਾ ਮੇਲ ਤੇ ਸਿਲਵਰ ਪਾਈਡ ਦੀ ਫੀਮੇਲ। ਤੇ ਆਹ ਕਲੋਨੀ 'ਚ ਆਪਾਂ ਮੇਲ ਛੱਡਦੇ ਹਾਂ। ਤੇ ਇਸ ਤੋਂ ਪਹਿਲਾਂ ਇਕੱਲੇ ਫੜ ਫੜ ਕੇ ਪਹਿਲਾਂ ਆਪਾਂ ਮੇਲ ਛੱਡਦੇ ਹਾਂ ਨਾ, ਹਾਂ ਪਹਿਲਾਂ ਆਪਾਂ ਜਾਵਾ ਛੱਡਦੇ ਹਾਂ ਭਾਈ। ਇੱਧਰ ਆਪਾਂ ਇਕੱਲੇ ਪੀਸ ਫੜ ਫੜ ਕੇ ਆਪਾਂ ਜਾਵਾ ਛੱਡਦੇ ਹਾਂ। ਤੇ ਇੱਥੋਂ ਦੀ ਫੜਾਂਗੇ ਬਾਈ ਆਹ ਗੇਟ 'ਚੋਂ। ਤੇ ਆਹ ਲਓ ਜੀ, ਮੇਲ ਤਾਂ ਫੜ ਲਿਆ ਜੀ। ਲਓ ਜੀ, ਵਾਈਟ ਦਾ ਮੇਲ ਫੜ ਲਈ ਤੇ ਬਹੁਤ ਪੋਲੇ ਹੱਥ ਨਾਲ ਫੜਿਆ ਹੋਇਆ। ਤੇ ਕੁਆਲਿਟੀ ਚੈੱਕ ਕਰੋ ਤੁਸੀਂ, ਦੇਖੋ ਜੀ ਜਿਹੜੀ ਇਹ ਰੰਗ ਰਿੰਗ ਆ ਨਾ ਜਿਹੜੀ ਅੱਖ 'ਤੇ, ਇੱਥੋਂ ਪਤਾ ਲੱਗ ਜਾਂਦਾ ਵੀਰੇ ਮੇਲ ਤੇ ਫੀਮੇਲ ਦਾ। ਤੇ ਚੁੰਝ ਦੇ ਤੋਂ ਵੀ ਪਤਾ ਲੱਗ ਜਾਂਦਾ, ਥੋੜ੍ਹੀ ਜਿਹੀ ਉੱਭਰੀ ਜਿਹੀ ਹੁੰਦੀ ਆ ਉੱਪਰ ਨੂੰ ਤੇ ਡਾਰਕ ਹੁੰਦੀ ਆ ਮੇਲ ਦੀ। ਤੇ ਤੁਸੀਂ ਦੇਖ ਸਕਦੇ ਹੋ ਕੁਆਲਿਟੀ। ਛੱਡਦੇ ਆਪਾਂ ਕਲੋਨੀ 'ਚ ਆ ਜਾਓ ਤੇ ਇੱਥੋਂ ਗੇਟ ਖੋਲ੍ਹੋ।
ਆ ਛੱਡਤਾ ਬਈ ਮੇਲ ਤਾਂ, ਤੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਬੈਠਾ ਆ। ਆਜੋ ਫਿਰ ਆਪਾਂ ਪਹਿਲਾਂ ਫੀਮੇਲ ਵੀ ਫੜ ਲਈਏ ਤੇ ਦੋਨਾਂ ਦਾ ਸ਼ੌਂਕ ਕਰਾਉਣਾ ਤੁਹਾਨੂੰ। ਤੇ ਇਹਦੇ ਥੋੜ੍ਹੀ ਕੁੰਡੀ ਲਾ ਦਈਏ ਆਪਾਂ। ਆਜੋ ਫੀਮੇਲ ਫੜਦੇ ਹਾਂ ਹੁਣ, ਇਹ 'ਚੋਂ ਫੀਮੇਲ ਫੜਾਂਗੇ ਤੇ ਫੀਮੇਲ ਦੀ ਵੀ ਤੁਹਾਨੂੰ ਦਿਖਾਨਾ ਤੇ ਥੋੜ੍ਹੀ ਜਿਹੀ ਇਹਦੀ ਜੈਂਡਰ ਇਹਦੇ ਬਾਰੇ ਵੀ ਦੱਸਦਾ ਤੁਹਾਨੂੰ, ਇਹਦਾ ਕਿਵੇਂ ਪਤਾ ਹੁੰਦਾ। ਇਹ ਫੜਾਈ ਆ ਜਾ ਭਾਈ, ਥੋੜ੍ਹਾ ਜਿਹਾ ਇੱਧਰ ਹੱਥ ਨਹੀਂ ਜਾਂਦਾ, ਇੱਧਰੋਂ ਹੀ ਫੜ ਲਾਂਗੇ। ਲਓ ਜੀ, ਆਹ ਗੇਟ 'ਤੇ ਇੱਧਰੋਂ ਫੜ ਕੇ ਆ ਲਓ ਜੀ, ਆਹ ਫੜ ਲਈ ਫੀਮੇਲ ਸਿਲਵਰ ਪਾਈਡ ਦੀ। ਤੇ ਆ ਜ਼ੂਮ ਕਰ ਲਿਆ, ਦੇਖੋ ਆਹ ਲਾਈਟ ਆਈਜ਼ ਦਾ ਦੇਖੋ ਇਹਦੀ ਘੇਰਾ ਜਿਹੜਾ ਰਿੰਗ ਹੁੰਦੀ ਆ ਉੱਪਰਲੀ, ਇਹ ਲਾਈਟ ਹੁੰਦੀ ਆ ਵੀਰੇ ਫੀਮੇਲ ਦੀ, ਤੇ ਇਹਦੀ ਚੁੰਝ ਉੱਪਰ ਹੀ ਨਹੀਂ ਹੁੰਦੀ ਉੱਪਰ ਨੂੰ। ਤੇ ਆ ਦੇਖ ਬਿਲਕੁਲ ਸਿਰ ਨਾਲ ਪਲੇਨ ਆ, ਇਹ ਫੀਮੇਲ ਦੀ ਨਿਸ਼ਾਨੀ ਆ। ਤੇ ਟੇਲ ਦੇਖੋ ਇਹਦੀ, ਤੇ ਗ੍ਰੇ ਕਲਰ 'ਚ ਆ ਗਈ, ਥੋੜ੍ਹੀ ਸਿਲਵਰ ਗ੍ਰੇ 'ਚ ਆ, ਤੇ ਪਾਈਡ ਆ ਦੇਖੋ ਬੋਡੀ ਕਲਰ। ਛੱਡ ਕੇ ਦਿਖਾਉਂਦਾ ਤੁਹਾਨੂੰ ਇਹਦਾ ਵੀ ਕਲਰ ਕਿੰਨੀ ਘੈਂਟ ਫੀਮੇਲ ਆ। ਤੇ ਇਹ ਜੋੜਾ ਆ ਲਓ ਜੀ, ਤੇ ਉਹ ਬਹਿ ਗਈ ਦੇਖੋ ਉੱਪਰ। ਤੇ ਦੇਖੋ ਹੁਣ, ਤੇ ਦੇਖੋ ਡੰਡੇ 'ਤੇ ਬੈਠੀ ਹੋਈ, ਦੇਖੋ ਬਾਹਰੋਂ ਵੀ ਥੋੜ੍ਹੀ ਝਲਕ ਦਿਖਾਉਂਦਾ, ਦੇਖੋ ਡੰਡੇ 'ਤੇ ਆ ਦੇਖੋ ਅੱਗੇ ਥੋੜ੍ਹਾ ਜਿਹਾ ਫੋਕਸ ਕਰਦਾ। ਲਓ ਜੀ ਹੁਣ ਦੇਖੋ ਤੁਸੀਂ ਜਾਵਾ ਦੇ ਪੇਅਰ ਆਪਣੇ। ਤੇ ਆਹ ਸਿਲਵਰ ਪਾਈਡ ਦੀ ਫੀਮੇਲ ਦੇਖੋ, ਦੇਖੋ ਬਿਊਟੀ ਚੈੱਕ ਕਰੋ। ਆਹ ਦੇਖੋ ਕਿਆ ਦੋਵੇਂ ਜੋੜਾਂ ਦੀ ਬਿਊਟੀ ਚੈੱਕ ਕਰੋ ਤੇ ਕਿਵੇਂ ਲੱਗ ਰਿਹਾ ਬਿਊਟੀ, ਤੁਸੀਂ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਕਿਵੇਂ ਲੱਗਿਆ। ਵਾਈਟ ਦਾ ਐਂ ਸਮਝ ਲਓ ਵਾਈਟ ਦਾ ਜੋੜਾ ਲਿਆਤਾ ਬਈ। ਤੇ ਆਜੋ ਆਪਾਂ ਹੁਣ ਆਹ ਮੇਲਾਂ ਨੂੰ ਛੱਡਦੇ ਹਾਂ ਆਪਾਂ, ਇਹਨੂੰ ਪਿੰਜਰੇ ਹੀ ਲੈ ਚੱਲਦੇ ਆਪਾਂ ਲਵੇ ਕਲੋਨੀ ਦੇ ਨਾਲ ਪਿੰਜਰੇ ਹੀ ਲਾ ਦਾਂਗੇ। ਆਹ ਦਾਣੇ ਕੱਢ ਦਈਏ, ਦਾਣਾ ਪਾਣੀ ਬਾਹਰ ਕੱਢ ਦਈਏ ਆਪਾਂ, ਪਿੰਜਰੇ ਨੂੰ ਹੀ ਚੱਕਦੇ ਆਪਾਂ। ਆਜੋ ਲਓ ਜੀ, ਪਿੰਜਰਾ ਆਪਾਂ ਨੇ ਚੱਕ ਲਿਆ ਤੇ ਇੱਥੇ ਰੱਖੋ ਪਹਿਲਾਂ ਕੁਰਸੀ 'ਤੇ, ਤੇ ਗੇਟ ਖੋਲ੍ਹਦੇ ਹਾਂ ਆਪਾਂ ਕਲੋਨੀ ਦੇ। ਤੇ ਫਿਰ ਚੈੱਕ ਕਰਦੇ ਹਾਂ ਇਹਨਾਂ ਨੂੰ ਰਿਐਕਸ਼ਨ। ਤੇ ਅਡਲਟ ਮੇਲ ਨੇ ਬਈ ਫੁੱਲ, ਤੇ ਛੱਡਦੇ ਹਾਂ ਆਪਾਂ ਇਹਨਾਂ ਨੂੰ ਅੰਦਰ ਹੁਣ ਇਹਦੇ ਨਾਲ ਲਾ ਕੇ। ਓ ਹੋ ਹੋ ਹੋ, ਬਚਤ ਰਹਿ ਗਈ। ਫੜ ਜਾਓ, ਫੜ ਜਾਓ, ਫੜ ਜਾਓ। ਨਾਲ ਲਾ ਲਈ ਆਪਾਂ ਚੰਗੀ ਤਰ੍ਹਾਂ। ਇੱਥੇ ਪਿੰਜਰੇ ਇੱਥੋਂ ਵੀ ਇੱਥੋਂ ਦਿਖਾਉਣਾ ਤੁਹਾਨੂੰ, ਅੰਦਰ ਜਾਣਗੇ। ਲਓ ਜੀ, ਆਪਾਂ ਢੱਕਣ ਖੋਲ੍ਹਦੇ ਉੱਧਰ ਨੂੰ। ਲਓ ਜੀ, ਇੱਕ ਤਾਂ ਗਿਆ ਜੀ, ਦੂਜਾ ਵੀ ਗਿਆ ਜੀ। ਲਓ ਜੀ, ਆਹ ਤੀਜਾ ਵੀ ਜਾਊਗਾ ਜੀ, ਹੁਣ ਦੇਖਿਓ। ਰੇਨਬੋ ਦੀ ਕੁਆਲਿਟੀ ਦੇਖੋ ਤੁਸੀਂ ਕਿੰਨੀ ਸੋਹਣੀ ਹੈ। ਲਓ ਜੀ, ਦੇਖੋ ਕੁਆਲਿਟੀ ਦੇਖੋ ਇਹਦੀ, ਬਿਊਟੀ ਚੈੱਕ ਕਰੋ।
ਤੇ ਹੋਰ ਵੀ ਲਿਆਵਾਂਗੇ ਵੀਰੇ ਮੇਲ ਐਵੇਂ ਦੀ। ਤੇ ਇਹ ਆਪਾਂ ਨੂੰ ਵੀਰੇ ਇੱਕ ਮੇਲ ਆਪਾਂ ਨੂੰ ਇਹ ਪੈ ਗਿਆ ਤੇ ਰੇਟ ਜਿਹਾ ਹੈਗਾ ਹਾਈ ਆ ਥੋੜ੍ਹਾ ਜਿਹਾ ਰੇਟ। ਇਹ ਆਪਾਂ ਤੁਹਾਨੂੰ ਮੈਸੇਜ ਕਰ ਲਿਓ ਇੰਸਟਾਗ੍ਰਾਮ 'ਤੇ, ਉਹ 'ਤੇ ਦੱਸ ਦਾਂਗਾ ਤੁਹਾਨੂੰ ਵੀ ਕੀ ਪ੍ਰਾਈਸ 'ਚ ਆਪਾਂ ਨੂੰ ਪਏ ਨੇ ਇਹ ਤਿੰਨੇ ਮੇਲ, ਤੇ ਜਾਵਾ ਦਾ ਪੇਅਰ ਆਪਾਂ ਨੂੰ ਕੀ ਪ੍ਰਾਈਸ 'ਚ ਪਿਆ ਉਹ ਵੀ ਦੱਸਾਂਗੇ ਤੁਹਾਨੂੰ। ਚੱਲ ਬਈ, ਉਹ ਜਾ ਹੀ ਨਹੀਂ ਰਿਹਾ ਇਹ। ਚੱਲ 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 ਚੱਲ, ਵਗ ਜਾ ਵੀਰੇ, ਵਗ ਜਾ, ਜਾ ਭੱਜ ਜਾ, ਜਾ ਉੱਧਰ ਚੱਲ, ਹਾਂ ਚੱਲ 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 ਅੰਦਰ, ਹਾਂ ਵੈਰੀ ਗੁੱਡ। ਤੇ ਵਗ ਗਏ ਬਈ ਅੰਦਰ, ਤੇ ਦਿਖਾਉਣਾ ਤੁਹਾਨੂੰ ਕਿੱਥੇ ਕਿੱਥੇ ਬੈਠੇ ਨੇ। ਤੇ ਆਹ ਦੇਖੋ ਰੇਨਬੋ ਦੀ ਫੀਮੇਲ ਦੇਖੋ, ਆਪਣੀ ਘਰ ਦੀ ਪੱਠੀ ਹੈ ਬਈ ਇਹ, ਤੁਹਾਨੂੰ ਪਹਿਲਾਂ ਹੀ ਪਤਾ ਹੀ ਹੈ, ਆਪਣੇ ਪਹਿਲਾਂ ਦੀ ਰੇਨਬੋ ਦੀ ਫੀਮੇਲਾਂ ਚੋਂ ਕਢਵਾਈ ਹੈ, ਜਿਹੜੀ ਕਲੋਨੀ ਲਾਈ ਹੋਈ ਸੀ ਉਹਨਾਂ ਚੋਂ ਨਿਕਲੀ ਹੋਈ ਹੈ ਇਹ। ਤੇ ਇਹਦੀ ਮਾਂ ਤੁਹਾਨੂੰ ਉਹ ਵੀ ਦਿਖਾਉਣਾ, ਤੁਹਾਨੂੰ ਯਾਦ ਹੀ ਹੋਊਗਾ। ਉੱਧਰ ਆਪਣੇ ਸਪੈਂਗਲ ਨਾਲ ਲਾ ਰੱਖੀ ਆ ਹੁਣ ਇਹਦੀ ਮਾਂ ਆਪਾਂ ਨੇ, ਇੱਧਰ ਸਪੈਂਗਲ ਦੇ ਨਾਲ ਆ, ਤੇ ਉਹ ਵੀ ਦਿਖਾਵਾਂਗੇ ਤੁਹਾਨੂੰ, ਉਹਦੀ ਪ੍ਰੋਗਰੈਸ ਦਿਖਾਵਾਂਗੇ, ਬਰੀਡਿੰਗ ਪ੍ਰੋਗਰੈਸ। ਤੇ ਅਗਲੀ ਵੀਡੀਓ ਉਹਤੀ ਆ ਹੁਣ ਆਪਣੀ। ਤੇ ਆਪਣਾ ਇੱਕ ਮੇਲ ਤਾਂ ਬਾਈ ਇੱਧਰ ਵਗ ਗਿਆ, ਇੱਕ ਮੇਲ ਉੱਪਰ ਨੀਚੇ ਬਹਿ ਗਏ। ਇਹ ਉਹ ਬੈਠਾ ਦੇਖੋ, ਉਹ ਬੈਠਾ ਆਪਣਾ ਇਹ ਜਿਹੜਾ ਆਪਣਾ ਉਹ ਪਾਈਡ ਦੇ ਨਾਲ ਬੈਠਾ ਗਾ, ਯੈਲੋ ਪਾਈਡ ਦੇ ਨਾਲ ਇਹ, ਠੀਕ ਹੈ ਜੀ। ਤੇ ਇਹ 'ਚ ਹਾਫ ਸਾਈਡ ਬਜਰੀ ਵੀ ਆਪਣੇ ਕਲੋਨੀ 'ਚ ਨਿਕਲਿਆ ਹੋਇਆ ਬਈ, ਪਹਿਲੇ ਪਿਛਲੇ ਸਾਲ ਹੀ ਨਿਕਲਿਆ ਸੀ ਬੱਚਾ, ਸ਼ੋਅ ਨਹੀਂ ਕਰਿਆ ਸਾਨੂੰ। ਅਗਲੀ ਵੀਡੀਓ 'ਚ ਉਹਨੂੰ ਵੀ ਸ਼ੋਅ ਕਰਾਂਗੇ ਤੇ ਉਹਦੀ ਬਿਊਟੀ ਦਿਖਾਵਾਂਗੇ ਤੁਹਾਨੂੰ। ਹਾਫ ਸਾਈਡ ਬਜਰੀ ਆ ਬਈ, ਪਰ ਪ੍ਰੋਪਰ ਹਾਫ ਸਾਈਡ ਨਹੀਂ ਹੈਗਾ ਉਹ, ਪੱਲੇ ਸਾਈਡ ਸਾਰਾ ਹਾਫ ਸਾਈਡ ਆ ਉਹ, ਤੇ ਉਹ ਨੋਰਮਲ ਪਾਈਡ ਲੱਗਦਾ, ਯੈਲੋ ਪਾਈਡ ਲੱਗਦਾ, ਤੇ ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਆਪਣੇ ਹੁਣ ਰੇਨਬੋ ਦੇ ਦਿਖਾ ਦੇ ਤੁਹਾਨੂੰ ਹੁਣ। ਦੋਨੇ ਮੇਲ ਬਈ ਉਹ ਬੈਠੇ ਨੇ, ਉੱਪਰ ਹੀ ਬੈਠੇ ਨੇ। ਤੀਜਾ ਉਹ ਬੈਠਾ ਗਰੇ 'ਚ, ਜਿਹੜਾ ਗਰੇ ਦਾ ਮੇਲ ਆ ਉਹ ਸਾਹਮਣੇ ਹੀ ਬੈਠਾ, ਬਿਲਕੁਲ ਰਸੈਸਿਵ ਪਾਈਡ ਦੇ ਨਾਲ ਹੀ ਬੈਠਾ। ਤੇ ਜਿਹੜਾ ਮੇਲ ਦਿਖ ਹੀ ਰਿਹਾ ਸਾਨੂੰ, ਹਾਂ ਉਹ ਉਹਦੇ ਨਾਲ ਹੀ ਬੈਠਾ। ਤੇ ਓਕੇ ਜੀ, ਧੰਨਵਾਦ।